ਹਰ ਮੇਲ ਸੰਗ ਪਿੰਡ ਮੁਸਕਾਵਾਜੂ ਅੱਜ ਤੁਸੀਂ ਰਾਹ ਰੋਕਿਆ ਪਿੰਡ ਮੇਸ਼ਾਬਾਦ ਹੈ ਕੀ ਕਾਰਨ ਹੈ ਕਾਰਨ ਵੀਰ ਜੀ ਆਪਣੇ ਪਿੰਡ ਇੱਕ ਜ਼ਹਿਰੀਲੀ ਕੈਂਸਰ ਦੀ ਫੈਕਟਰੀ ਲੱਗ ਰਹੀ ਆ ਇਹਦੇ ਨਾਲ ਦੀਆਂ ਚਾਰ ਫੈਕਟਰੀਆਂ ਵੱਲੋਂ ਲੱਗ ਰਹੀਆਂ ਨੇ ਚਾਰਾਂ ਦਾ ਵਿਰੋਧ ਆ ਚਾਰਾਂ ਦੇ ਕੰਮ ਬੰਦ ਆ ਤਿੰਨਾਂ ਦਾ ਸਾਰੀ ਕੰਮ ਬੰਦ ਆ ਚੌਥੀ ਆਪਣੇ ਇਹ ਸੀ ਸਾਨੂੰ ਪ੍ਰਸ਼ਾਸਨ ਕਹਿੰਦਾ ਸੀ ਕਰ ਦੰਨੇ ਆ ਜੀ ਕਰ ਦੰਨੇ ਆ ਬੰਦ ਇਦਾਂ ਕਹਿ ਕੇ ਸਾਨੂੰ ਰਿਟਰਨ ਦੇ ਵਿੱਚ ਵੀ ਦੇ ਦਿੱਤਾ ਸੀ ਇੱਕ ਵੀ ਕੰਮ ਬੰਦ ਕੀਤਾ ਜਾਊਗਾ ਇਹ ਇਸ ਹੱਬ ਨੂੰ ਇੱਕ ਡਿਸੀਜ਼ਨ ਆਨੇ ਆਪਣੇ ਮੈਂਬਰਾਂ ਦੀ ਕਮੇਟੀ ਬਣਾਤੀ ਸੀ ਪੰਜੇ ਉਹਨਾਂ ਦੇ ਜਿਹੜੇ ਬੰਦੇ ਨੇ ਉਹਦੇ ਸਾਈਨ ਨੇ ਸਾਰਾ ਕੁਝ ਹੈਗਾ ਵੀ ਇਹ ਕੰਮ ਅੱਜ ਤੋਂ ਬੰਦ ਰੱਖੂਗਾ ਪਰਮਿੰਦਰ ਸਿੰਘ ਕਿੰਨੇ ਮਹੀਨੇ ਹੋ ਗਏ ਪਰ ਉਲਟਾ ਹੋਇਆ ਕਿ ਅਸੀਂ ਅਵੇਸਲੇ ਹੋ ਗਏ ਵੀ ਚਲੋ ਪ੍ਰਸ਼ਾਸਨ ਨੂੰ ਕਹੇ ਤਾਂ ਪਰ ਉਹਨਾਂ ਨੇ ਕੰਮ ਇੰਨਾ ਤੇਜ਼ ਕਰਤਾ ਵੀ ਫੈਕਟਰੀ ਖੜੀ ਕਰਤੀ ਅਸੀਂ ਡੇ ਬਾਏ ਡੇ ਕਹਿੰਦੇ ਰਹੇ ਹਾਂ ਹੁਣ ਵੀ ਕਹਿੰਦੇ ਰਹੇ ਹਾਂ ਪਰ ਸਾਡੀ ਕਿਸੇ ਨੇ ਵੀ ਸੁਣੀ ਫੇਰ ਸਾਡੇ ਖਿਲਾਫ ਇੱਕ ਇਹਨਾਂ ਨੇ ਰਿੱਟ ਪਾਈ ਆ ਵੀ ਆ ਚਾਰ ਪੰਜ ਬੰਦੇ ਆ ਮੁਸਕਾਬਾਤੋਂ ਜਿਹੜੇ ਫੈਕਟ ਦਾ ਵਿਰੋਧ ਕਰਦੇ ਆ ਬਾਕੀ ਸਾਰਾਪਣੇ ਨਾਲ ਆ ਫੇਰ ਜਦੋਂ ਸਾਡੇ ਪਿੰਡ ਦਾ ਬਾਈਕਾਟ ਹੋਇਆ ਸਾਡੇ ਪਿੰਡ ਦਾ ਨਹੀਂ ਨਾਲ ਟੱਪੜੀਆਂ ਦਾ ਖੀਰ ਨਹੀਂ ਦਤਾ ਤੁਸੀਂ ਖੁਦ ਸਾਰੇ ਪੱਤਰਕਾਰ ਸਾਹਿਬਾਨ ਨੂੰ ਪਤਾ ਵੀ ਸਾਰਾ ਬਾਈਕਾਟ ਕਿੰਨੀਆਂ ਕਿ ਵੋਟਾਂ ਪਈਆਂ ਕੀ ਸੀ ਸਾਰਾ ਪਿੰਡ ਇੱਕ ਮੋਰੀ ਜੀ ਲੰਘਿਆ ਸਾਰਾ ਪਿੰਡ ਵਿਰੋਧ ਕਰਦਾ ਬੱਚਾ ਬੱਚਾ ਵਿਰੋਧ ਕਰਦਾ ਬੱਚਾ ਬੱਚਾ ਮਰਨ ਦੇ ਖੜਾ ਫੇਰ ਸਰਕਾਰ ਨੂੰ ਵੀ ਪਤਾ ਚੰਗੀ ਤਰ੍ਹਾਂ ਲੱਗ ਗਿਆ ਸਬੂਤ ਵੀ ਹੋ ਗਿਆ ਪਰ ਸਰਕਾਰ ਦੇ ਕੰਨਾਂ ਤੇ ਜੋ ਨਹੀਂ ਸਰਕੀ ਫੇਰ ਵੀ ਕਹਿੰਦੇ ਰਹੇ ਹਾਂਜੀ ਕਰਦੇ ਹਾਂਜੀ ਕਰਦੇ ਆ ਪਰ ਲਾਸਟ ਦੇ ਅੱਜ ਅਸੀਂ ਐਂਡ ਤੇ ਅੱਕ ਕੇ ਰਸਤਾ ਬੰਦ ਕਰਿਆ ਸਾਨੂੰ 2 ਮਹੀਨੇ ਹੋ ਗਏ ਰੋੜਾ ਤੇ ਫਿਰਦਿਆਂ ਨੂੰ ਤੱਤੇ ਰੇਤੇ ਦੇ ਬੈਠੇ ਆ ਛਾਤਮੇ ਹੀ ਬੈਠੇ ਆ ਪਰ ਅਸੀਂ ਅੱਜ ਅੱਕ ਕੇ ਇਸ ਸੈਕਟਰੀ ਦਾ ਕੰਮ ਬੰਦ ਕੀਤਾ ਕਿਉਂਕਿ ਜੇ ਇਹ ਕੰਮ ਨਹੀਂ ਬੰਦ ਕਰਦੇ ਤਾਂ ਦਸਾਂ ਦਿਨਾਂ ਦੇ ਵਿੱਚ ਇੰਨੇ ਤੇ ਸਾਮਾਨ ਆ ਰਿਹਾ 100 100 ਜਿਹੜਾ ਇਹਨਾਂ ਦਾ ਕੰਕਰੀਟ ਪਾਉਣ ਵਾਲਾ ਸਾਮਾਨ ਉਹ ਤੇ ਇੰਗਲਾਂ ਚਦਰਾਂ ਆ ਚਾਰ ਰਿੰਚੇ ਨਹੀਂ ਛੱਡ ਖੜਾ ਕਰਤਾ ਲੇਬਰ ਇੰਨੀ ਵਧਾਤੀ ਬਾਹਰੋਂ ਪਤਾ ਨਹੀਂ ਕਿੰਨੇ ਪਏ ਨੇ ਕਿੰਨੇ ਕੋਈ ਸਾਡੀ ਪ੍ਰਸ਼ਾਸਨ ਨਹੀਂ ਸੁਣਵਾਈ ਕਰਦਾ ਕੋਈ ਕੋਈ ਸੁਣਵਾਈ ਨਹੀਂ ਦਸੇ ਸਾਹਿਬ ਨੇ ਅਸੀਂ ਮੀਟਿੰਗ ਕੀਤੀ ਸੀ ਖੁਦ ਮੈਂ ਮੀਟਿੰਗ ਦੇ ਵਿੱਚ ਸੀਗਾ ਉੱਥੇ 5000 ਬੰਦੇ ਇਕੱਠੇ ਸੀ ਤੁਸੀਂ ਦੇਖਿਆ ਤਾਲਮੇਲ ਕਮੇਟੀ ਬਣ ਗਈ ਜਿਹੜੀਆਂ ਸਾਡੀਆਂ ਫੈਕਟਰੀਆਂ ਨੇ ਉਹ ਸਾਡੀਆਂ ਚਾਰ ਫੈਕਟਰੀਆਂ ਚਾਰੇ ਜਗ੍ਹਾ ਤੱਕ ਤਾਲਮੇਲ ਕਮੇਟੀ ਸਾਡੀ ਬਣ ਗਈ ਆ ਪਰ ਉਹਦੇ ਵਿੱਚ ਹੋਇਆ ਕੀ ਆ ਵਿਚਾਰ ਕਰ ਲਈ ਵੀ ਦੇਖੋ ਜੀ ਅਸੀਂ ਉਹਨੂੰ ਕਿਹਾ ਵੀ ਸਾਡੇ ਕੰਮ ਚੱਲਦਾ ਦਾ ਤਾਲਮੇਲ ਕਮੇਟੀ ਨੇ ਕਹਿੰਦਾ ਵੀ ਸਾਡੇ ਕੰਮ ਬੰਦ ਆ ਤੁਸੀਂ ਬੰਦ ਕਰ ਦਿਓ ਜੇ ਤੁਹਾਨੂੰ ਕੋਈ ਪ੍ਰੋਬਲਮ ਆਉਂਦੀ ਹੈ ਤੁਸੀਂ ਸਾਨੂੰ ਦੱਸੋ ਉਸ ਤੋਂ ਬਾਅਦ ਸਾਰੀਆਂ ਕਿਸਾਨ ਜਥੇਬੰਦੀਆਂ ਨਾਲ ਸਾਡੀ ਮੀਟਿੰਗ ਹੋ ਗਈ ਐਕਸ਼ਨ ਕਮੇਟੀ ਦੀ ਸਾਰਿਆਂ ਨੇ ਕਹਿੰਦਾ ਵੀ ਇਹ ਕੰਮ ਆ ਜਿਹੜਾ ਸਵੇਰੇ ਬੰਦ ਕੀਤਾ ਜਾਊਗਾ ਅੱਜ 15 ਤਰੀਕ ਨੂੰ ਅੱਜ 15 ਤਰੀਕਾ 6ਵਾਂ ਮਹੀਨਾ 2024 ਅਸੀਂ ਸਵੇਰੇ 7 ਵਜੇ ਆ ਕੇ ਕੰਮ ਬੰਦ ਕਰਤਾ ਜੀ ਜੇ ਫਿਰ ਕੋਈ ਫੈਕਟਰੀ ਦਾ ਕੰਮ ਬੰਦ ਕੀਤਾ ਤਾਂ ਦੂਜੀ ਇੱਥੇ ਰੁਕੇ ਹੋਗੇ ਸਰਕਾਰ ਰੁਕੇ ਆ ਇਹ ਡਰ ਜਗਾਂ ਬੰਦ ਕਰਨ ਲਈ ਉਹ ਸਾਡਾ ਕੋਈ ਪਰਪਸ ਨਹੀਂ ਹੈ ਦੇਖੋ ਸ਼ਾਮ ਵਿੱਚ ਧਰਨਾ ਸਾਡਾ ਚੱਲਦਾ ਫੈਕਟਰੀ ਦੇ ਮੂਹਰੇ ਉਹ ਅਸੀਂ ਇਹ ਪ੍ਰੋਟੈਸਟ ਆਲਾ ਜਾਰੀ ਰੱਖਿਆ ਹੋਇਆ ਆ ਸਿਰਫ ਕੰਮ ਬੰਦ ਕਰਨ ਲਈ ਅਸੀਂ ਦੋ ਸਾਈਡਾਂ ਤੋਂ ਸੜਾ ਬੰਦ ਕਰਤੀਆਂ ਤੇ ਅਸੀਂ ਕੋਈ ਸਮਾਨ ਇਹ ਅੰਦਰ ਨਹੀਂ ਇਹ ਦੋ ਜਿਹੜਾ ਜੀ ਇੱਕ ਪਿੰਡ ਵਾਲੇ ਪਾਸੇ ਇੱਕ ਨਹਿਰ ਵਾਲੇ ਪਾਸੇ ਸਾਡੇ ਹੀ ਪਿੰਡ ਦਾ ਰਸਤਾ ਹੈ ਸਾਡੇ ਹੀ ਨਗਰਾਂ ਦੇ ਸਾਰੇ ਮੁਸਕਵਤ ਖੀਰੀਆਂ ਟੱਪੀਆਂ ਸਿਆਲਾ ਜੋ ਵੀ ਆਹ ਵਾਲੇ ਨਗਰ ਨੇ ਇਹਨਾਂ ਨੇ ਇਕੱਠੇ ਹੋ ਕੇ ਬੰਦ ਕੀਤਾ ਸਾਨੂੰ ਇਹਦੇ ਵਿੱਚ ਕੋਈ ਤਰ੍ਹਾਂ ਦਾ ਸਾਡਾ ਹੀ ਰਸਤਾ ਸੀ ਆ ਫਿਰ ਰੁਕਿਆ ਹੋਇਆ ਹਾਂ ਜੀ ਕੀ ਨਾਮ ਹੈ ਹਰਵਿੰਦਰ ਸਿੰਘ ਅੱਜ ਰਸਤਾ ਰੁਕਾ ਗਿਆ ਫੈਕਟਰੀ ਦਾ ਕੀ ਕਹੋਗੇ ਇਸ ਨੂੰ ਅਸੀਂ 2 ਸਾਲ ਤੋਂ ਹੀ ਇੱਥਾਰੇ ਲੜਦੇ ਆਉਨੇ ਆ ਇਹ ਅਸੀਂ 40 50 45 ਦਿਨ ਤੋਂ ਤਨਾਂ ਮਿਲ ਗਿਆ ਫੈਕਟਰੀ ਸਾਹਮਣੇ ਪਰ ਸਾਡੀ ਕੋਈ ਇਹਨੇ ਕੋਈ ਸਾਰ ਨਹੀਂ ਲਈ ਅੰਦਰ ਕੰਮ ਚੱਲ ਰਿਹਾ ਇਸ ਕਰਕੇ ਅਸੀਂ ਇਹ ਰਸਤਾ ਨਰੋਕਣ ਦੀ ਲੋੜ ਪਤਾ ਜੀ ਬੀਸੀ ਸਾਹਿਬ ਨੂੰ ਵੀ ਮਿਲੇ ਸੀ 2-3 ਦਿਨ ਪਹਿਲਾਂ ਉਹਨਾਂ ਵੱਲੋਂ ਕੀ ਇਸ਼ਵਾਚਨ ਦਿੱਤਾ ਗਿਆ ਜੀ ਉਹਨਾਂ ਕੋਈ ਇਸ਼ਵਾਚਨ ਨਹੀਂ ਦਿੱਤਾ ਤੁਹਾਨੂੰ ਜੀ ਉਹ ਕਹਿੰਦੇ ਕਮੇਟੀ ਬਣ ਗਈ ਥੋੜੀ ਅਸੀਂ ਕਿਹਾ ਵੀ ਜਿੰਨੀ ਜਿੰਨੀ ਕਮੇਟੀ ਨੇ ਰਿਪੋਰਟ ਨਹੀਂ ਆਉਂਦੀ ਤੈਨੂੰ ਇਹਨੂੰ ਕੰਮ ਬੰਦ ਕਰਾਓ ਜਦੋਂ ਦੂਜੇ ਦਿਨ ਰੈਕਟਰੀ ਦਾ ਕੰਮ ਬੰਦ ਹੈ ਇਧਰ-ਉਧਰ ਨ ਲੱਗੇ ਨੇ ਇਹ ਬੈਟਰੀਆਂ ਨਹੀਂ ਹੁਣ ਸਾਡੀ ਚਾਰਾਂ ਦੀ ਕਮੇਟੀ ਬਣੀ ਗਈ ਹੈ ਜਿੱਤੇ ਹੁੰਦੜੀ ਖਾੜਾ ਅੰਗਰਾਲੀ ਰਾਜਪੂਤਾਂ ਦੇ ਮੁਸਕਬਾ ਦੀ ਹੁਣ ਸਾਡੀ ਕਮੇਟੀ ਦਾ ਫੈਸਲਾ ਹੈ ਭਾਈ ਜਿੰਨਾ ਚਿਰ ਕੋਈ ਫੈਸਲਾ ਨਹੀਂ ਹੁੰਦਾ ਕਿਸੇ ਬੈਟਰੀ ਨੂੰ ਕੰਮ ਚੱਲੂਗਾ ਮੁਸਕਬਾ ਬਾਯੋ ਫੈਕਟਰੀ ਦਾ ਰਸਤਾ ਇਹ ਕਿੰਨੇ ਦਿਨ ਲਈ ਰੋਕਿਆ ਜੀ ਕੋਈ ਬਦਲ ਕਿੰਨੇ ਦਿਨ ਰੋਵੇ ਜੀ ਇਹ ਜਿਹੜਾ ਧਰਨਾ ਚੱਲ ਰਿਹਾ ਫੈਕਟਰੀ ਦੇ ਸਾਹਮਣੇ ਉਹ ਲਗਾਤਾਰ ਚੱਲ ਰਿਹਾ ਉਹ ਚੱਲ ਰਿਹਾ ਜੀ ਉੱਥੇ ਬੰਦੇ ਬੈਠੇ ਨੇ ਜੀ ਕੀ ਆਪਣੇ ਸਬੰਧਤ ਅਧਿਕਾਰੀਆ ਦੇ ਤੁਹਾਡੇ ਨਾਲ ਕੋਈ ਕੰਟੈਕਟ ਕੀਤਾ ਜੀ ਨਹੀਂ ਕੋਈ ਗੱਲ ਨਹੀਂ ਕੀਤੀ ਤੇ ਕੋਈ ਆਪਣੇ ਮਾਰਜੋ ਅਦਾਲਤ ਦਾ ਕੋਈ ਸਾਹ ਨਾ ਲਿੱਤਾ ਜੀ ਨਹੀਂ ਜੀ ਸਾਡੇ ਤੋਂ ਕੋਈ ਕੇਸ ਕੀਤਾ ਅਸੀਂ ਉਹਦਾ ਜਵਾਬ ਦਿੱਤਾ ਅਸੀਂ ਆਪਣੇ ਕੋਲ ਕੋਈ ਕੇਸ ਨਹੀਂ ਕੀਤਾ ਔਰ ਫੈਕਟਰੀ ਦੇ ਕਹਿੰਦੇ ਮਾਲਕ ਵੱਲੋਂ ਕੋਈ ਰਫਲ ਨਾਲ ਤਿੰਨ ਤਰੀਕ ਨੂੰ ਜੀ ਜਦੋਂ ਸਵੇਰੇ ਸਵੇਰੇ ਅਲੀ ਦੇ ਧਰਨੇ ਤੋਂ ਥੋੜੀ ਜਿਮੰਦੇ ਸੀ 10 15 ਬੰਦੇ ਇਹ ਰਫਾ ਲੈ ਕੇ ਆਇਆ ਜੋਂ ਜਵਦਾ ਲੱਗਿਆ ਪੋਟਾਈ ਭਈਏ ਸੀ ਕਿਧਰ ਨਾ ਆਏ ਸੀ ਇਹ ਸਾਰੇ ਬੰਦੇ ਨੂੰ ਗਾਲਾਂ ਕੱਢ ਕੇ ਗਏ ਅਸੀਂ ਪੁਲਿਸ ਕੋਲ ਕੰਪਲੀਟ ਕੀਤੀ ਐਸਸ ਜੀ ਮੈਡਮ ਕੋਲ ਜਾ ਕੇ ਆਏ ਸਾਡੀ ਕੋਈ ਸੁਣਵਾਈ ਨਹੀਂ ਅਖੀਰ ਨੂੰ ਤਾਂ ਕਦਮ ਚੁੱਕੇ ਸੀ ਸਰ ਮੁਸ਼ਕਵਾਦ ਦਾ ਕੀ ਮਾਮਲਾ ਜੀ ਜਿਹੜੇ ਉਹ ਧਰਨਾ ਲਈ ਬੈਠੇ ਨੇ ਕਾਫੀ ਦੇਰ ਤੋਂ ਲੋ ਜਿਹੜੀ ਉਹ ਫੈਕਟਰੀ ਦੇ ਗਏ ਲੋਕ ਜਿਹੜਾ ਪ੍ਰੋਟੈਸਟ ਕਰ ਰਹੇ ਆ ਪੀਸਫੁਲ ਜਿਹੜਾ ਪ੍ਰੋਟੈਸਟ ਚੱਲਿਆ ਅੱਜ ਵੀ ਜਿਹੜਾ ਫੈਕਟਰੀ ਦੇ ਦੋਨੇ ਪਾਸੇ ਉਹ ਲੋਕ ਸੜਕ ਦੇ ਪੀਸਫੁਲੀ ਬੈਠੇ ਆ ਜੀਦੇ ਜੁੰਦੀ ਸਾਡੇ ਮਾਨਯੋਗ ਐਸਐਸਪੀ ਸਾਹਿਬ ਨੇ ਅੱਜ ਐਸਪੀ ਹੈੱਡਕੁਆਟਰ ਸ਼੍ਰੀ ਤਰਨ ਲ)^{} ਨਦਨ ਸਾਹਿਬ ਤੇ ਸਾਡੀ ਜਿਹੜੀ ਫੋਰਸ ਪ੍ਰੋਪਰ ਲੱਗੀ ਹੋਈ ਹੈ ਅਪਰਕਸੀਵੇਟ 60 ਜਵਾਨ ਸਾਡੇ ਇੱਥੇ ਤਾਇਨਾਤ ਨੇ ਤਾਂ ਕਿ ਜਿਹੜੀ ਕੋ ਲਾਰਡ ਦੀ ਕੋ ਪ੍ਰੋਬਲਮ ਜਿਹੜੀ ਆ ਬਿਲਕੁਲ ਵਰਕਰਾ ਦੇ ਕਿਸੇ ਨੂੰ ਵੀ ਸ਼ਾਂਤੀ ਭੰਗ ਕਰਨ ਦੀ ਆਗਿਆ ਨਹੀਂ ਦੇਵਾਂਗੇ ਤੇ ਕਾਨੂੰਨ ਦੇ ਅਨਸਾਰ ਜੋ ਕਰ ਵੀ ਜਿਹੜਾ ਕੋ ਵਾਇਲੇਸ਼ਨ ਕਰੂਗਾ ਉਹਦੇ ਖਾਤੇ ਸਖਤ ਕਾਰਵਾਈ ਕੀਤੀ ਜਾਵੇਗੀ ਦੇਸ਼ ਵਿਦੇਸ਼ ਅਤੇ ਲੋਕਲ ਸ਼ਹਿਰਾਂ ਦੀਆਂ ਤਰੋ-ਤਾਜ਼ੀਆਂ ਖਬਰਾਂ ਦੇਖਣ ਦੇ ਲਈ ਸਾਡਾ ਇਹ YouTube ਚੈਨਲ ਜਨ ਕਲਿਆਣ ਟੀਵੀ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ ਤੇ ਨਾਲ ਹੀ ਬੈਲ ਆਈਕਨ ਵੀ ਔਨ ਕਰਦੋ ਤਾਂ ਕਿ ਜਦੋਂ ਵੀ ਅਸੀਂ ਨਮੀ ਤੋਂ ਨਮੀ ਕੋਈ ਨਿਊਜ਼ ਅਪਲੋਡ ਕਰੀਏ ਤੁਹਾਡੀ ਨੋਟੀਫਿਕੇਸ਼ਨ ਤੁਹਾਡੇ ਤੱਕ ਜਲਦ-ਜਲਦ ਪਹੁੰਚ ਜਾਏ। ਸੋ ਸਬਸਕ੍ਰਾਈਬ ਜਨ ਕਲਿਆਣ ਟੀਵੀ